सियावर रामचंद्र की जय। मेरे
ਮੇਰੇ ਪਿਆਰੇ ਦੇਸ਼ਵਾਸੀਓ, ਰਾਮ ਰਾਮ।
राम राम। जीवन
ਜੀਵਨ ਦੇ ਕੁਝ ਪਲ ਈਸ਼ਵਰੀ ਆਸ਼ੀਰਵਾਦ ਦੀ ਵਜ੍ਹਾ ਨਾਲ ਹੀ ਯਥਾਰਥ ਵਿੱਚ ਬਦਲਦੇ ਹਨ।
बदलते आज के लिए दुनिया भर में के लिए ऐसा ही पवित्र
ਅੱਜ ਸਾਡੇ ਸਾਰੇ ਭਾਰਤੀਆਂ ਲਈ, ਦੁਨੀਆ ਭਰ ਵਿੱਚ ਫੈਲੇ ਰਾਮ ਭਗਤਾਂ ਲਈ ਅਜਿਹਾ ਹੀ ਪਵਿੱਤਰ ਅਵਸਰ ਹੈ।
तरफ
ਹਰ ਪਾਸੇ ਪ੍ਰਭੂ ਸ਼੍ਰੀ ਰਾਮ ਦੀ ਭਗਤੀ ਦਾ ਅਦਭੁਤ ਵਾਤਾਵਰਣ ਹੈ।
राम अद्भुत चारों दिशाओं
ਚਾਰੇ ਦਿਸ਼ਾਵਾਂ ਵਿੱਚ ਰਾਮ ਨਾਮ ਦੀ ਧੂਮ, ਰਾਮ ਭਜਨਾਂ ਦੀ ਅਦਭੁਤ ਸੁੰਦਰ ਮਧੁਰਤਾ।
राम राम अद्भुत सौंदर्य माधुरी
ਹਰ ਕਿਸੇ ਨੂੰ ਇੰਤਜ਼ਾਰ ਹੈ ਬਾਈ ਜਨਵਰੀ ਦਾ, ਉਸ ਇਤਿਹਾਸਕ ਪਵਿੱਤਰ ਪਲ ਦਾ।
हर किसी बाईस जनवरी ऐतिहासिक पल का और
ਅਤੇ ਹੁਣ ਅਯੁੱਧਿਆ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਵਿੱਚ ਕੇਵਲ ਗਿਆਰਾਂ ਦਿਨ ਹੀ ਬਚੇ ਹਨ।
लला की मेरा सौभाग्य कि मुझे भी इस पुण्य साक्षी बनने का
ਮੇਰਾ ਸੁਭਾਗ ਹੈ ਕਿ ਮੈਨੂੰ ਇਸ ਪੁੰਨ ਅਵਸਰ ਦਾ ਗਵਾਹ ਬਣਨ ਦਾ ਮੌਕਾ ਮਿਲ ਰਿਹਾ ਹੈ।
ये मेरे लिए कल्पनातीत,
ਇਹ ਮੇਰੇ ਲਈ ਕਲਪਨਾ ਅਤੀਤ ਅਨੁਭੂਤੀਆਂ ਦਾ ਸਮਾਂ ਹੈ।
मैं भावुक हूँ,
ਭਾਵ ਬੀਰਬਲ,
भाव विह्वल हूँ।
ਮੈਂ ਪਹਿਲੀ ਵਾਰ ਜੀਵਨ ਵਿੱਚ ਇਸ ਤਰ੍ਹਾਂ ਦੀ ਮਨੋਭਾਵਨਾ ਵਿੱਚੋਂ ਲੰਘ ਰਿਹਾ ਹਾਂ।
मैं पहले जीवन में रहा,
ਮੈਂ ਵੱਖਰੀ ਤਰ੍ਹਾਂ ਦੀ ਭਗਤੀ ਭਾਵਨਾ ਮਹਿਸੂਸ ਕਰ ਰਿਹਾ ਹਾਂ।
भाव भक्ति मेरे अंतर मन
ਮੇਰੇ ਅੰਤਰ ਮਨ ਦੀ ਭਾਵ ਯਾਤਰਾ ਮੇਰੇ ਲਈ
ये का नहीं
ਮੇਰੇ ਲਈ ਪ੍ਰਗਟਾਵੇ ਦਾ ਨਹੀਂ, ਮਹਿਸੂਸ ਕਰਨ ਦਾ ਮੌਕਾ ਹੈ।
चाह
ਚਾਹੁੰਦੇ ਹੋਏ ਵੀ ਮੈਂ ਇਸ ਦੀ ਡੂੰਘਾਈ, ਵਿਆਪਕਤਾ ਅਤੇ ਤੀਬਰਤਾ ਨੂੰ ਸ਼ਬਦਾਂ ਵਿੱਚ ਬੰਨ੍ਹ ਨਹੀਂ ਪਾ ਰਿਹਾ।
गहनता तीव्रता को बांध नहीं पा रहा, भली भांति समझ सकते हैं।
ਤੁਸੀਂ ਵੀ ਭਲੀ ਭਾਂਤ ਮੇਰੀ ਸਥਿਤੀ ਸਮਝ ਸਕਦੇ ਹੋ।
अनेकों
ਜਿਸ ਸੁਪਨੇ ਨੂੰ ਕਈ ਪੀੜ੍ਹੀਆਂ ਨੇ
वर्षों तक
ਸਾਲਾਂ ਤੱਕ ਇੱਕ ਸੰਕਲਪ ਦੀ ਤਰ੍ਹਾਂ ਆਪਣੇ ਦਿਲਾਂ ਵਿੱਚ ਜੀਵਿਆ, ਮੈਨੂੰ ਉਸ ਦੀ ਸਿੱਧੀ ਦੇ ਸਮੇਂ ਮੌਜੂਦ ਰਹਿਣ ਦਾ ਸੁਭਾਗ ਮਿਲਿਆ ਹੈ।
उसकी सिद्धि के समय प्रभु ने मुझे सभी भारतवासियों का
ਪ੍ਰਭੂ ਨੇ ਮੈਨੂੰ ਸਾਰੇ ਭਾਰਤ ਵਾਸੀਆਂ ਦੀ ਅਗਵਾਈ ਕਰਨ ਦਾ ਨਮਿਤ ਬਣਾਇਆ ਹੈ।
निमित्त
ਨਮਿਤ ਮਾਤਰਮ ਭਵ ਸਭਿਆਸਾਚਿਨ।
बहुत बड़ी जिम्मेदारी
ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ।
हमारे शास्त्रों में
ਜਿਵੇਂ ਸਾਡੇ ਸ਼ਾਸਤਰਾਂ ਵਿੱਚ ਵੀ ਕਿਹਾ ਗਿਆ ਹੈ, ਸਾਨੂੰ ਈਸ਼ਵਰ ਦੇ ਯੱਗ ਲਈ, ਅਰਾਧਨਾ ਲਈ ਖੁਦ ਵਿੱਚ ਦੈਵੀ ਚੇਤਨਾ ਜਾਗਰਿਤ ਕਰਨੀ ਹੁੰਦੀ ਹੈ।
ईश्वर के आराधना स्वयं में भी होती है।
ਇਸ ਦੇ ਲਈ ਸ਼ਾਸਤਰਾਂ ਵਿੱਚ ਵਰਤ ਅਤੇ ਕਠੋਰ ਨਿਯਮ ਦੱਸੇ ਗਏ ਹਨ,
कठोर नियम जिन्हें प्राण प्रतिष्ठा से पहले पालन करना।
ਜਿਨ੍ਹਾਂ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਪਾਲਣਾ ਕਰਨੀ ਹੁੰਦੀ ਹੈ।
आध्यात्मिक की कुछ तपस्वी आत्माओं
ਇਸ ਲਈ ਅਧਿਆਤਮਕ ਯਾਤਰਾ ਦੀਆਂ ਕੁਝ ਤਪਸਵੀ ਆਤਮਾਵਾਂ ਅਤੇ ਮਹਾਪੁਰਸ਼ਾਂ ਤੋਂ ਮੈਨੂੰ ਜੋ ਮਾਰਗਦਰਸ਼ਨ ਮਿਲਿਆ, ਉਹਨਾਂ ਨੇ ਜੋ ਯਮ ਨਿਯਮ ਸੁਝਾਏ ਹਨ, ਉਸ ਦੇ ਅਨੁਸਾਰ ਮੈਂ ਅੱਜ ਤੋਂ ਹੀ ਗਿਆਰਾਂ ਦਿਨ ਦਾ ਵਿਸ਼ੇਸ਼ ਅਨੁਸ਼ਠਾਨ ਆਰੰਭ ਕਰ ਰਿਹਾ ਹਾਂ।
दर्शन मिला, उन्होंने जो यम नियम उसके अनुसार मैं आज से ग्यारह दिन विशेष अनुष्ठान अवसर पर
ਇਸ ਪਵਿੱਤਰ ਮੌਕੇ 'ਤੇ ਮੈਂ ਪਰਮਾਤਮਾ ਦੇ ਸ਼੍ਰੀ ਚਰਨਾਂ ਵਿੱਚ ਪ੍ਰਾਰਥਨਾ ਕਰਦਾ ਹਾਂ,
परमात्मा के श्री चरणों में प्रार्थना, ऋषियों का पुण्य स्मरण और जनता जनार्दन जो
ਰਿਸ਼ੀਆਂ, ਮੁਨੀਆਂ, ਤਪਸਵੀਆਂ ਨੂੰ ਯਾਦ ਕਰਦਾ ਹਾਂ ਅਤੇ ਜਨਤਾ ਜਨਾਰਦਨ ਜੋ ਈਸ਼ਵਰ ਦਾ ਰੂਪ ਹੈ, ਉਹਨਾਂ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਸ਼ੀਰਵਾਦ ਦਿਓ ਤਾਂ ਕਿ ਮਨ ਤੋਂ, ਵਚਨ ਤੋਂ, ਕਰਮ ਤੋਂ ਮੇਰੇ ਵੱਲੋਂ ਕੋਈ ਕਮੀ ਨਾ ਰਹੇ।
उनसे प्रार्थना करता हूँ मुझे ताकि मन से, वचन से, कर्म से मेरी कोई कमी ना हो। साथियों, मेरा ये सौभाग्य है ग्यारह दिन के अपने आरंभ
ਸਾਥੀਓ, ਮੇਰਾ ਇਹ
नासिक धाम पंचवटी से कर रहा हूँ।
ਗਿਆਰਾਂ ਦਿਨ ਦੇ ਆਪਣੇ ਅਨੁਸ਼ਠਾਨ ਦਾ ਆਰੰਭ ਮੈਂ ਨਾਸਿਕ ਧਾਮ ਪੰਚਵਟੀ ਤੋਂ ਕਰ ਰਿਹਾ ਹਾਂ।
पंचवटी पावन धरा है, जहाँ प्रभु श्री राम ने काफी समय
ਪੰਚਵਟੀ ਉਹ ਪਾਵਨ ਧਰਤੀ ਹੈ ਜਿੱਥੇ ਪ੍ਰਭੂ ਸ਼੍ਰੀ ਰਾਮ ਨੇ ਕਾਫੀ ਸਮਾਂ ਬਿਤਾਇਆ ਸੀ ਅਤੇ ਅੱਜ ਮੇਰੇ ਲਈ ਇੱਕ ਸੁਖਦ ਸੰਯੋਗ ਇਹ ਵੀ ਹੈ ਕਿ ਅੱਜ ਸਵਾਮੀ ਵਿਵੇਕਾਨੰਦ ਜੀ ਦੀ ਜਨਮ ਜਯੰਤੀ ਹੈ।
और आज एक सुखद संयोग ये भी है, आज स्वामी विवेकानंद जी की जयंती। ये स्वामी विवेकानंद जी तो थे जिन्होंने हजारों
ਸਵਾਮੀ ਵਿਵੇਕਾਨੰਦ ਜੀ ਹੀ ਤਾਂ ਸਨ ਜਿਨ੍ਹਾਂ ਨੇ ਹਜ਼ਾਰਾਂ ਸਾਲਾਂ ਤੋਂ ਅਕ੍ਰਾਂਤਿਤ ਭਾਰਤ ਦੀ ਆਤਮਾ ਨੂੰ ਝੰਜੋੜਿਆ ਸੀ।
भारत झकझोरा। आज राम मंदिर के रूप में
ਅੱਜ ਉਹੀ ਆਤਮ
पहचान बनकर
ਅੱਜ ਉਹੀ ਆਤਮ ਵਿਸ਼ਵਾਸ ਸ਼ਾਨਦਾਰ ਰਾਮ ਮੰਦਰ ਦੇ ਰੂਪ ਵਿੱਚ ਸਾਡੀ ਪਛਾਣ ਬਣ ਕੇ ਸਾਰਿਆਂ ਦੇ ਸਾਹਮਣੇ ਹੈ।
और आज माता जीजाबाई है।
ਅਤੇ ਸੋਨੇ 'ਤੇ ਸੁਹਾਗਾ ਦੇਖੋ, ਅੱਜ ਮਾਤਾ ਜੀਜਾਬਾਈ ਦੀ ਜਨਮ ਜਯੰਤੀ ਹੈ।
जीजाबाई छत्रपति शिवाजी महाराज के रूप में
ਮਾਤਾ ਜੀਜਾਬਾਈ ਜਿਨ੍ਹਾਂ ਨੇ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਰੂਪ ਵਿੱਚ ਮਹਾਮਾਨਵ ਨੂੰ ਜਨਮ ਦਿੱਤਾ ਸੀ।
मानव को जन्म दिया। आज अपने भारत पूर्ण रूप में देख रहे हैं,
ਅੱਜ ਅਸੀਂ ਆਪਣੇ ਭਾਰਤ ਨੂੰ ਜਿਸ ਮੌਜੂਦਾ ਰੂਪ ਵਿੱਚ ਦੇਖਦੇ ਹਾਂ, ਇਸ ਵਿੱਚ ਮਾਤਾ ਜੀਜਾਬਾਈ ਦਾ ਬਹੁਤ ਵੱਡਾ ਯੋਗਦਾਨ ਹੈ।
इसमें माता जीजाबाई माता जीजाबाई हाँ तो सब
ਅਤੇ ਸਾਥੀਓ, ਜਦੋਂ ਮੈਂ ਮਾਤਾ ਜੀਜਾਬਾਈ ਨੂੰ ਯਾਦ ਕਰ ਰਿਹਾ ਹਾਂ ਤਾਂ ਸਹਿਜ ਰੂਪ ਨਾਲ ਮੈਨੂੰ ਆਪਣੀ ਮਾਂ ਦੀ ਯਾਦ ਆਉਣੀ ਵੀ ਬਹੁਤ ਸੁਭਾਵਿਕ ਹੈ।
मुझे माँ की याद आना मेरी जीवन के अंत तक सीता राम का ही नाम बजे।
ਮੇਰੀ ਮਾਂ ਜੀਵਨ ਦੇ ਅੰਤ ਤੱਕ ਮਾਲਾ ਜਪਦੇ ਹੋਏ ਸੀਤਾ ਰਾਮ ਦਾ ਨਾਮ ਹੀ ਵਜਾਇਆ ਕਰਦੇ ਸਨ।
साथियों, प्राण प्रतिष्ठा की मंगल चराचर चैतन्य पल अनुभूति का वो अवसर, गर्भगृह में
ਸਾਥੀਓ, ਪ੍ਰਾਣ ਪ੍ਰਤਿਸ਼ਠਾ ਦੀ ਸ਼ੁਭ ਘੜੀ, ਸਦੀਵੀ ਰਚਨਾ ਦਾ ਉਹ ਚੇਤਨ ਪਲ, ਅਧਿਆਤਮਕ ਅਨੁਭੂਤੀ ਦਾ ਉਹ ਮੌਕਾ, ਗਰਭ ਗ੍ਰਹਿ ਵਿੱਚ ਉਸ ਪਲ ਕੀ ਕੁਝ ਨਹੀਂ ਹੋਵੇਗਾ।
क्या कुछ नहीं। शरीर के रूप में मैं उस पवित्र पल का मेरे मन में, मेरे हृदय के स्पंदन में एक सौ चालीस करोड़ भारतीय मेरे साथ हैं, आप मेरे साथ होंगे,
ਸਾਥੀਓ, ਸਰੀਰ ਦੇ ਰੂਪ ਵਿੱਚ ਮੈਂ ਉਸ ਪਵਿੱਤਰ ਪਲ ਦਾ ਗਵਾਹ ਬਣਾਂਗਾ ਹੀ, ਲੇਕਿਨ ਮੇਰੇ ਮਨ ਵਿੱਚ, ਮੇਰੇ ਦਿਲ ਦੇ ਹਰ ਹਿੱਸੇ ਵਿੱਚ ਇੱਕ ਸੌ ਚਾਲੀ ਕਰੋੜ ਭਾਰਤੀ ਮੇਰੇ ਨਾਲ ਹੋਣਗੇ।
राम भक्त मेरे साथ और चैतन्य पल हम सब सांझी होगी। मैं अपने साथ राम मंदिर के लिए अपने समर्पित करने वाले अनगिनत व्यक्तित्वों की प्रेरणा
ਤੁਸੀਂ ਮੇਰੇ ਨਾਲ ਹੋਵੋਗੇ ਹੀ। ਹਰ ਰਾਮ ਭਗਤ ਮੇਰੇ ਨਾਲ ਹੋਵੇਗਾ ਅਤੇ ਉਹ ਚੇਤਨ ਪਲ ਸਾਡੀਆਂ ਸਾਰਿਆਂ ਦੀ ਸਾਂਝੀ ਅਨੁਭੂਤੀ ਹੋਵੇਗੀ।
त्याग तपस्या की वो मूर्तियां, पांच सौ धैर्य, धैर्य का
ਮੈਂ ਆਪਣੇ ਨਾਲ ਰਾਮ ਮੰਦਰ ਲਈ ਆਪਣੇ ਜੀਵਨ ਨੂੰ ਸਮਰਪਿਤ ਕਰਨ ਵਾਲੇ ਅਣਗਿਣਤ ਵਿਅਕਤੀਤਵਾਂ ਦੀ ਪ੍ਰੇਰਣਾ ਲੈ ਕੇ ਜਾਵਾਂਗਾ।
अनगिनत तपस्या की घटनाएं, दानियों दानियों की गाथाएं,
ਤਿਆਗ, ਤਪੱਸਿਆ ਦੀਆਂ ਉਹ ਮੂਰਤੀਆਂ, ਪੰਜ ਸੌ ਸਾਲਾਂ ਦਾ ਉਹ ਸਬਰ,
कितने ही लोग हैं
ਲੰਮੇ ਸਬਰ ਦਾ ਉਹ ਕਾਲ, ਅਣਗਿਣਤ ਤਿਆਗ ਅਤੇ ਤਪੱਸਿਆਵਾਂ ਦੀਆਂ ਗਾਥਾਵਾਂ।
नाम तक जानता, लेकिन जीवन का एकमात्र
ਕਿੰਨੇ ਹੀ ਲੋਕ ਹਨ ਜਿਨ੍ਹਾਂ ਦੇ ਨਾਂ ਤੱਕ ਕੋਈ ਨਹੀਂ ਜਾਣਦਾ, ਲੇਕਿਨ ਜਿਨ੍ਹਾਂ ਦੇ ਜੀਵਨ ਦਾ ਇੱਕਮਾਤਰ ਟੀਚਾ ਰਿਹਾ ਹੈ ਸ਼ਾਨਦਾਰ ਰਾਮ ਮੰਦਰ ਦਾ ਨਿਰਮਾਣ।
भव्य राम मंदिर का निर्माण। ऐसे की स्मृतियां जब एक सौ चालीस करोड़ देशवासी पल में मन से
ਅਜਿਹੇ ਅਣਗਿਣਤ ਲੋਕਾਂ ਦੀਆਂ ਯਾਦਾਂ ਮੇਰੇ ਨਾਲ ਹੋਣਗੀਆਂ।
जब मैं
ਜਦੋਂ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀ ਉਸ ਪਲ ਵਿੱਚ ਮੇਰੇ ਨਾਲ ਜੁੜ ਜਾਣਗੇ ਅਤੇ ਜਦੋਂ ਮੈਂ ਤੁਹਾਡੀ ਊਰਜਾ ਨੂੰ ਨਾਲ ਲੈ ਕੇ ਗਰਭ ਗ੍ਰਹਿ ਵਿੱਚ ਪ੍ਰਵੇਸ਼ ਕਰਾਂਗਾ, ਤਾਂ ਮੈਨੂੰ ਵੀ ਅਹਿਸਾਸ ਹੋਵੇਗਾ ਕਿ
गर्भगृह में तो मुझे भी ऐसा अकेला नहीं, साथ है। ये ग्यारह दिन व्यक्तिगत रूप से
ਮੈਂ ਇਕੱਲਾ ਨਹੀਂ, ਤੁਸੀਂ ਸਾਰੇ ਮੇਰੇ ਨਾਲ ਹੋ।
मेरे यम नियम तो है ही, लेकिन मेरे भाव विश्व में आप सब समाहित।
ਸਾਥੀਓ, ਇਹ ਗਿਆਰਾਂ ਦਿਨ ਨਿੱਜੀ ਤੌਰ 'ਤੇ ਮੇਰੇ ਯਮ ਨਿਯਮ ਤਾਂ ਹਨ ਹੀ, ਲੇਕਿਨ ਮੇਰੇ ਭਾਵ ਵਿਸ਼ਵ ਵਿੱਚ ਤੁਸੀਂ ਸਾਰੇ ਸਮਾਏ ਹੋਏ ਹੋ।
मेरी प्रार्थना है
ਮੇਰੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਮਨ ਤੋਂ ਮੇਰੇ ਨਾਲ ਜੁੜੇ ਰਹੋ।
रामलला के चरणों में आपके भावों को भी उसी भाव से
ਰਾਮ ਲੱਲਾ ਦੇ ਚਰਨਾਂ ਵਿੱਚ ਮੈਂ ਤੁਹਾਡੀਆਂ ਭਾਵਨਾਵਾਂ ਨੂੰ ਵੀ ਉਸੇ ਭਾਵਨਾ ਨਾਲ ਅਰਪਿਤ ਕਰਾਂਗਾ ਜੋ ਭਾਵਨਾਵਾਂ ਮੇਰੇ ਅੰਦਰ ਪੈਦਾ ਹੋ ਰਹੀਆਂ ਹਨ।
भाव मेरे भीतर उमड़ रहे हैं। साथियों, हम सब इस सत्य को जानते हैं,
ਸਾਥੀਓ, ਅਸੀਂ ਸਾਰੇ ਇਸ ਸੱਚ ਨੂੰ ਜਾਣਦੇ ਹਾਂ ਕਿ ਈਸ਼ਵਰ ਨਿਰਾਕਾਰ ਹੈ, ਲੇਕਿਨ ਈਸ਼ਵਰ ਸਾਕਾਰ ਰੂਪ ਦੇ ਵਿੱਚ ਵੀ ਸਾਡੀ ਅਧਿਆਤਮਿਕ ਯਾਤਰਾ ਨੂੰ ਬਲ ਦਿੰਦੇ ਨੇ।
लेकिन ईश्वर हमारी
ਜਨਤਾ ਜਨਾਰਦਨ ਵਿੱਚ ਈਸ਼ਵਰ ਦਾ ਰੂਪ ਹੁੰਦਾ ਹੈ।
जनता जनार्दन में ईश्वर का रूप होता है।
ਇਹ ਮੈਂ ਪ੍ਰਤੱਖ ਰੂਪ ਵਿੱਚ ਦੇਖਿਆ ਹੈ, ਮਹਿਸੂਸ ਕੀਤਾ ਹੈ।
ये मैंने साक्षात देखा है, महसूस किया है।
ਲੇਕਿਨ ਜਦੋਂ ਈਸ਼ਵਰ ਰੂਪੀ ਉਹ ਜਨਤਾ ਸ਼ਬਦਾਂ ਵਿੱਚ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੀ ਹੈ, ਆਸ਼ੀਰਵਾਦ ਦਿੰਦੀ ਹੈ, ਤਾਂ ਮੇਰੇ ਅੰਦਰ ਵੀ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ।
लेकिन जब वही जनता शब्दों में अपनी भावनाएं आशीर्वाद देती है, ऊर्जा का संचार मुझे आपके आशीर्वाद,
ਅੱਜ ਮੈਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਇਸ ਲਈ ਮੇਰੀ ਪ੍ਰਾਰਥਨਾ ਹੈ ਕਿ ਸ਼ਬਦਾਂ ਵਿੱਚ,
इसलिए प्रार्थना है कि शब्दों में
ਲਿਖਤ ਵਿੱਚ ਆਪਣੀਆਂ ਭਾਵਨਾਵਾਂ ਜ਼ਰੂਰ ਪ੍ਰਗਟ ਕਰੋ।
प्रकट करें,
ਮੈਨੂੰ ਆਸ਼ੀਰਵਾਦ ਦਿਓ।
आशीर्वाद जरूर दें।
ਤੁਹਾਡੇ ਆਸ਼ੀਰਵਾਦ ਦਾ ਇੱਕ ਇੱਕ ਸ਼ਬਦ ਮੇਰੇ ਲਈ ਸ਼ਬਦ ਨਹੀਂ, ਮੰਤਰ ਹੈ।
एक शब्द नहीं,
ਮੰਤਰ ਦੀ ਸ਼ਕਤੀ ਦੇ ਤੌਰ 'ਤੇ ਆਪਣੇ ਸ਼ਬਦਾਂ ਨੂੰ, ਭਾਵਨਾਵਾਂ ਨੂੰ ਨਮੋ ਐਪ ਦੇ ਮਾਧਿਅਮ ਨਾਲ ਸਿੱਧਾ ਮੇਰੇ ਤੱਕ ਪਹੁੰਚਾ ਸਕਦੇ ਹੋ।
मंत्र की शक्ति के आप हम सब प्रभु श्री राम
ਆਓ ਸਾਰੇ ਪ੍ਰਭੂ ਸ਼੍ਰੀ ਰਾਮ ਦੀ ਭਗਤੀ ਵਿੱਚ ਡੁੱਬ ਜਾਈਏ।
भाव के साथ
ਆਪ ਸਭ ਰਾਮ ਭਗਤਾਂ ਨੂੰ ਕੋਟੀ ਕੋਟੀ ਨਮਨ।
आप कोटि कोटि नमन। जय सिया राम, जय सिया राम, जय सिया राम।